Gurdaspur ਨਵੇਂ ਬੱਸ ਸਟੈਂਡ ਤੇ ਖੜ੍ਹੇ ਹਾਂ ਜੀ। ਬੱਸ ਸਟੈਂਡ ਤੇ ਇੱਕ ਸਮੱਸਿਆ ਆ ਰਹੀ ਆ, ਉਹ ਸਮੱਸਿਆ ਤੁਹਾਡੇ ਨਾਲ ਉਜਾਗਰ ਕਰਦੇ ਹਾਂ ਜੀ। ਸੋ ਨਵਾਂ ਬੱਸ ਸਟੈਂਡ ਤਾਂ ਬਣ ਗਿਆ, ਪਰ ਕਿਤੇ ਨਾ ਕਿਤੇ ਪ੍ਰਸ਼ਾਸਨ ਨੇ ਜਿਹੜਾ ਜੀ ਇੱਥੇ ਜਿਹੜਾ ਪੁਲਿਸ ਚੌਂਕੀ ਦਾ ਇੰਤਜ਼ਾਮ ਨਹੀਂ ਕੀਤਾ ਜੀ। ਸੋ ਪੁਲਿਸ ਚੌਂਕੀ ਨਾ ਹੋਣ ਕਰਕੇ ਜਿਹੜਾ ਵਾ ਜੀ ਨਿੱਤ ਇੱਥੇ ਕੋਈ ਨਾ ਕੋਈ ਜਿਹੜਾ ਵਾ ਸਮੱਸਿਆ ਖੜ੍ਹੀ ਹੋਈ ਜਾਂਦੀ ਹੈ ਜੀ। ਸੋ ਲਗਾਤਾਰ ਦੇਖਣ ਨੂੰ ਮਿਲਦਾ ਵੀ ਝਗੜਾ ਵੀ ਇੱਥੇ ਕੋਈ ਨਾ ਕੋਈ ਚੱਲਦਾ ਵਾ ਜੀ। ਸੋ ਜੇ ਅਸੀਂ ਅਪਰਾਧੀਆਂ ਦੀ ਗੱਲ ਕਰੀਏ ਤਾਂ ਉਹ ਵੀ ਬੇਖੌਫ ਜਿਹੜੇ ਇੱਥੇ ਘੁੰਮਦੇ ਨੇ ਜੀ। ਸੋ ਇੱਥੋਂ ਦੇ ਜਿਹੜੇ ਬੰਦੇ ਨੇ ਜਿਹੜੇ ਇੱਥੇ ਰਿਕਸ਼ਾ ਚਲਾ ਰਹੇ ਨੇ, ਈ ਰਿਕਸ਼ਾ ਦੇ ਪ੍ਰਧਾਨ ਵੀ ਸਾਡੇ ਨਾਲ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ ਜੀ। ਕਿਸ ਤਰੀਕੇ ਨਾਲ ਦੇਖਦੇ ਹੋ ਵੀ ਕੁਝ ਜਿਸ ਤਰ੍ਹਾਂ ਹੁਣ ਤੁਹਾਡੇ ਇੱਥੇ ਪੁਲਿਸ ਚੌਂਕੀ ਨਹੀਂ ਹੈਗੀ ਤੇ ਨਿੱਤ ਦੇਖੀਦਾ ਵੀ ਕੋਈ ਨਾ ਕੋਈ ਇੱਥੇ ਪ੍ਰੋਬਲਮ ਕ੍ਰੀਏਟ ਹੋਈ ਹੁੰਦੀ ਆ?
ਜੀ ਸਰ।
ਉਹਨੂੰ ਕਿੱਦਾਂ ਦੇਖਦੇ ਹੋ?
ਦੇਖੋ ਸਰ, ਡਰ ਜਿਹਾ ਥੋੜ੍ਹਾ ਜਿਹਾ ਬਣਿਆ ਰਹਿੰਦਾ ਹਮੇਸ਼ਾ ਕਿ ਦੇਖੋ ਇੱਥੇ ਤੇ ਪੁਲਿਸ ਚੌਂਕੀ ਹੋਣਾ ਲਾਜ਼ਮੀ ਹੈ। ਦੇਖੋ, ਪਹਿਲਾਂ ਕਹਿੰਦੇ ਸੀ ਠੇਕਾ ਨਹੀਂ ਹੋਇਆ, ਚਲੋ ਹੁਣ ਪਾਰਕਿੰਗ ਦਾ ਠੇਕਾ ਵੀ ਹੋ ਗਿਆ, ਬੱਸਾਂ ਦਾ ਠੇਕਾ ਵੀ ਹੋ ਗਿਆ, ਹੁਣ ਕਿਹੜੇ ਅੱਡੇ ਦਾ ਠੇਕਾ ਰਹਿ ਗਿਆ ਜਿਹੜਾ ਇੱਥੇ ਚੌਂਕੀ ਨਹੀਂ ਆ ਰਹੀ? ਇੱਥੇ ਚੌਂਕੀ ਆਉਣੀ ਬਹੁਤ ਜ਼ਰੂਰੀ ਆ, ਕਿਉਂਕਿ ਇੱਥੇ ਤੁਸੀਂ ਦਿਨ ਤੋਂ ਲੈ ਕੇ ਸ਼ਾਮ ਤੱਕ ਤੁਸੀਂ ਦੇਖ ਸਕਦੇ ਹੋ ਚਹਿਲ ਪਹਿਲ ਰਹਿੰਦੀ ਆ, ਠੀਕ ਹੈ ਜੀ, ਕਿਸੇ ਦਾ ਕੋਈ ਵੀ ਨੁਕਸਾਨ ਹੋ ਸਕਦਾ ਆ, ਠੀਕ ਹੈ ਨਾ। ਬਾਹਰੋਂ ਮੁੰਡੇ ਵੀ ਆਏ ਹੁੰਦੇ ਆ ਜਿਨ੍ਹਾਂ ਦੇ ਕੋਲ ਚਲੋ ਹਥਿਆਰ ਵਗੈਰਾ ਵੀ ਕਈ ਵਾਰ ਹੁੰਦੇ ਆ, ਠੀਕ ਆ। ਅਸੀਂ ਤੇ ਰੋਕ ਨਹੀਂ ਸਕਦੇ ਕਿਸੇ ਨੂੰ, ਕਿਉਂਕਿ ਅਸੀਂ ਤੇ ਇੱਥੇ ਈ ਰਿਕਸ਼ਾ ਚਲਾਉਣਾ, ਸਾਡਾ ਤੇ ਚਲੋ ਇੱਥੇ ਸਾਰੀ ਦਿਹਾੜੀ ਈ ਰਿਕਸ਼ੇ 'ਚ ਲੰਘ ਜਾਂਦਾ ਆ, ਠੀਕ ਹੈ ਨਾ ਜੀ। ਚਲੋ ਇੱਥੇ ਅਸੀਂ ਕਹਿੰਦੇ ਆ ਕਿ ਪੁਲਿਸ ਚੌਂਕੀ ਹੋਣੀ ਬਹੁਤ ਜ਼ਰੂਰੀ ਆ, ਤਾਂ ਕਿ ਜੋ ਜਿਹੜੇ ਬਾਹਰੋਂ ਆ ਕੇ ਇੱਥੇ ਲੜਾਈਆਂ ਲੜਦੇ ਆ ਜਾਂ ਆਪਣੇ ਦਾਤਰ ਚੱਲਦੇ ਆ ਇੱਥੇ, ਉਹ ਚੀਜ਼ ਨੂੰ ਰੁਕਾਵਟ ਪੈ ਜੇ।
ਅੱਜ ਵੀ ਅਸੀਂ ਦੇਖਿਆ ਦੋ ਤਿੰਨ ਸਵੇਰ ਦੇ ਝਗੜੇ ਹੋ ਚੁੱਕੇ ਇੱਥੇ। ਸੋ ਕਿਤੇ ਨਾ ਕਿਤੇ ਪੁਲਿਸ ਚੌਂਕੀ ਹੁੰਦੀ ਤੇ ਡਰ ਹੁੰਦਾ ਵਾ ਨਾ।
ਹਾਂ, ਇਹ ਗੱਲ ਤੇ ਹੈਗੀ ਆ, ਝਗੜਾ ਉਸ ਵੇਲੇ ਨਾ ਹੋਵੇ, ਕਿਉਂਕਿ ਜੇ ਪੁਲਿਸ ਚੌਂਕੀ ਹੋਵੇ ਫਿਰ ਝਗੜਾ ਨਹੀਂ ਹੋਣਾ ਚਾਹੀਦਾ।
ਕਿਤੇ ਨਾ ਕਿਤੇ ਪੁਲਿਸ ਦੀ ਦੇਖੋ ਜ਼ਰੂਰਤ ਜ਼ਰੂਰੀ ਇੱਥੇ ਨਾ। ਪੁਲਿਸ ਚੌਂਕੀ ਹੋਏਗੀ ਤੇ ਡਰ ਜਿਹੜਾ ਵਾ, ਖੌਫ ਹੋਏਗਾ ਕਿਤੇ ਅਪਰਾਧੀਆਂ ਨੂੰ।
ਦੇਖੋ ਜੀ, ਸਵੇਰੇ ਤੁਸੀਂ ਆ ਜਾਓ, ਤੁਸੀਂ ਭਾਵੇਂ ਆਪ ਹੀ ਆ ਜਾਓ, ਇੱਥੇ ਮੁੰਡੇ 10-12 ਮੁੰਡੇ ਆ ਜਾਂਦੇ ਆ, ਕੁੜੀਆਂ ਘਰੋਂ ਪੜ੍ਹਨ ਆਉਂਦੀਆਂ ਸਕੂਲੋਂ, ਠੀਕ ਹੈ ਜੀ। 10 ਬੱਚੇ ਸਾਰੀ ਦਿਹਾੜੀ ਮੁੰਡੇ ਤੇ ਕੁੜੀਆਂ ਪਿੱਛੇ, ਕੋਈ ਉੱਧਰ ਨੂੰ, ਕੋਈ ਉੱਧਰ ਨੂੰ, ਕੋਈ ਉੱਧਰ ਨੂੰ ਲੈ ਕੇ ਵੜਦਾ, ਕੋਈ ਉੱਧਰ ਨੂੰ ਲੈ ਕੇ ਵੜਦਾ, ਤੇ ਇੱਥੇ ਕੰਮ ਨਹੀਂ ਸਹੀ ਲੱਗਦਾ। ਉਹ ਬੱਸ ਸਟੈਂਡ ਤੇ ਹਲੇ ਫਿਰ ਵੀ ਮੁਲਾਜ਼ਮ ਫੇਰੇ ਮਾਰਦੇ ਆ ਜੀ, ਲੇਕਿਨ ਇੱਥੇ ਕੋਈ ਨਹੀਂ ਫੇਰਾ ਮਾਰਨ ਆਉਂਦਾ ਜੀ। ਇੱਥੇ ਲੜਾਈ, ਡੇਲੀ ਲੜਾਈ ਹੁੰਦੀ ਆ, ਦੋ ਤਿੰਨ ਲੜਾਈਆਂ ਡੇਲੀ ਹੁੰਦੀਆਂ ਜੀ। ਇੱਥੇ ਪੁਲਿਸ ਚੌਂਕੀ ਜ਼ਰੂਰੀ ਹੈ ਜੀ। ਹਾਂਜੀ, ਲੋਕਾਂ ਦੀਆਂ ਧੀਆਂ ਭੈਣਾਂ ਪੜ੍ਹਨ ਆਉਂਦੀਆਂ, ਨਹੀਂ ਸਹੀ ਲੱਗਦਾ ਤੇ ਅਸੀਂ ਕਿਸੇ ਨੂੰ ਕਹਿ ਨਹੀਂ ਸਕਦੇ ਜੀ।
ਹਾਂ, ਬਿਲਕੁਲ, ਬਿਲਕੁਲ।
ਹਾਂਜੀ, ਤੇ ਮਿੰਟ 'ਚ ਅੱਜ ਕੱਲ੍ਹ ਮਤਲਬ ਅਸੀਂ ਅੱਗੇ ਦਿਹਾੜੀ ਲਾਉਣ ਆਉਂਦੇ ਹਾਂ ਤੇ ਸਾਡਾ ਵਾਰਾ ਨਹੀਂ ਖਾਂਦਾ ਲੜ ਕੇ। ਤੇ ਚੱਕਰ ਆਹੀ ਹੈ ਕਿ ਬਸ ਇੱਥੇ ਪੁਲਿਸ ਚੌਂਕੀ ਜ਼ਰੂਰੀ ਹੈ ਜੀ, ਬਸ ਸਾਡੀ ਆਹੀ ਬੇਨਤੀ ਹੈ ਜੀ।
ਬਿਲਕੁਲ, ਬਿਲਕੁਲ, ਕਿਤੇ ਨਾ ਕਿਤੇ ਜਿਹੜੀ ਹੈ ਜੀ ਸਮੇਂ ਦੀ ਜ਼ਰੂਰਤ ਆ, ਪੁਲਿਸ ਚੌਂਕੀ ਹੋਣੀ ਬਹੁਤ ਜ਼ਰੂਰੀ ਆ। ਕੀ ਕਹੋਗੇ ਜੀ?
ਸਰ ਜੀ, ਮੈਂ ਤਾਂ ਇਹ ਕਹਿਣ ਡਿਆ ਵੀ ਇਹ ਲੜਾਈ ਪੁਰਾਣੀ ਹੁੰਦੀ ਜਾਣ ਡਈ ਆ, ਇਹ ਖਤਮ ਨਹੀਂ ਹੋਣੀ ਜਦੋਂ ਤੱਕ ਇੱਥੇ ਪੁਲਿਸ ਚੌਕੀ ਬਣ ਨਹੀਂ ਜਾਂਦੀ। ਕੱਲ੍ਹ ਨੂੰ ਇੱਥੇ ਕੋਈ ਨਾ ਕੋਈ ਬੰਦਾ ਵੀ ਮਰ ਸਕਦਾ ਹੈਗਾ, ਜਿੱਦਾਂ ਲੋਕ ਹਥਿਆਰ ਲੈ ਕੇ ਆ ਜਾਂਦੇ ਨੇ ਇੱਥੇ, ਕੁੜੀਆਂ ਮੁੰਡਿਆਂ ਪਿੱਛੇ ਵੀ ਲੜਾਈ ਹੋਣੀ ਹੋਣੀ ਆ ਤੇ ਹੁੰਦੀ ਪਈ ਆ। ਤੇ ਜਦ ਤੱਕ ਉਹ ਪ੍ਰਸ਼ਾਸਨ ਇਸ ਚੀਜ਼ ਨੂੰ ਰੋਕ ਨਹੀਂ ਲਾਏਗਾ, ਤਦ ਤੱਕ ਇਹ ਰੋਕ ਰੁਕਣੀ ਨਹੀਂ ਹੈਗੀ।
ਬਿਲਕੁਲ, ਬਿਲਕੁਲ।
ਇੱਥੇ ਜੇ ਕਿਸੇ ਦਿਨ ਮਰਡਰ ਹੋ ਗਿਆ, ਉਦਣ ਵੀ ਤੇ ਪੁਲਿਸ ਆਉਣੀ ਹੈ ਜੇ। ਤੇ ਪ੍ਰਸ਼ਾਸਨ ਨੂੰ ਚਾਹੀਦਾ ਪਹਿਲਾਂ ਪੁਲਿਸ ਚੌਕੀ ਇੱਥੇ ਖੋਲ੍ਹਣ।
ਇੱਥੇ ਸਿਕਿਉਰਿਟੀ ਚਾਹੀਦੀ ਚਾਹੀਦੀ ਹੈ, ਜ਼ਰੂਰੀ ਚਾਹੀਦੀ ਹੈ। ਇੱਥੇ ਜੇ ਬੰਦਾ ਮਿਹਨਤ ਕਰਨ ਆਉਂਦਾ ਤੇ ਉਹਨੂੰ ਮਿਹਨਤ ਕਰਨ ਨਹੀਂ ਦਿੰਦੇ ਹੈਗੇ ਤੇ ਲੜਾਈਆਂ ਝਗੜੇ ਹੁੰਦੇ ਹੀ ਹੁੰਦੇ ਨੇ। ਉਹ ਲੜਾਈ ਝਗੜਾ ਬੰਦ ਹੋ ਜਾਏਗਾ। ਮੈਨੂੰ ਪ੍ਰਸ਼ਾਸਨ ਕੋਲੋਂ ਇੰਨੀ ਕੁ ਉਮੀਦ ਚਾਹੁੰਦਾ ਆ ਕਿ ਇੱਥੇ ਪੁਲਿਸ ਚੌਕੀ ਛੇਤੀ ਤੋਂ ਛੇਤੀ ਖੋਲ੍ਹੀ ਜਾਵੇ।
ਬਿਲਕੁਲ, ਦੇਖੋ ਸਮੇਂ ਦੀ ਜ਼ਰੂਰਤ ਆ ਕਿਤੇ ਨਾ ਕਿਤੇ ਜੀ। ਸੋ ਬਿਲਕੁਲ ਸੱਚਾਈ ਕਹੀ ਹੈ ਭਾਈ ਸਾਹਿਬ ਨੇ ਵੀ ਪੁਲਿਸ ਚੌਂਕੀ ਹੋਣੀ ਬਹੁਤ ਜ਼ਰੂਰੀ ਹੈ ਜੀ। ਸੋ ਇੱਥੇ ਭਾਜੀ ਵੀ ਹੈਗੇ, ਗੱਲ ਸੁਣੋ ਭਾਜੀ, ਇੱਕ ਮਿੰਟ ਗੱਲ ਸੁਣੋ, ਪੁਲਿਸ ਚੌਂਕੀ ਹੋਣੀ ਕਿੰਨੀ ਕੁ ਜ਼ਰੂਰੀ ਇੱਥੇ?
ਬਹੁਤ ਜ਼ਿਆਦਾ ਜ਼ਰੂਰੀ ਹੈ ਜੀ। ਦੇਖੋ, ਜੇ ਇੱਥੇ ਕੋਈ ਕ੍ਰਾਈਮ ਹੋਏ ਤਾਂ ਕੋਈ ਕਿਸੇ ਨੂੰ ਪੁੱਛਦਾ ਨਹੀਂ। ਇੱਥੇ ਆ ਵੀ ਪੁਲਿਸ ਚੌਂਕੀ ਹੋਏਗੀ ਤਾਂ ਕ੍ਰਾਈਮ ਨਹੀਂ ਕੋਈ ਵੀ ਹੈਗਾ।
ਬਿਲਕੁਲ ਸਹੀ ਕਿਹਾ ਜੀ, ਕ੍ਰਾਈਮ ਨੂੰ ਜੇਕਰ ਰੋਕਣਾ ਵਾ ਤਾਂ ਪੁਲਿਸ ਚੌਂਕੀ ਹੋਣੀ ਬਹੁਤ ਜ਼ਰੂਰੀ ਹੈ ਜੀ, ਸਮੇਂ ਦੀ ਜ਼ਰੂਰਤ ਆ। ਸੋ ਕਿਉਂਕਿ ਦੇਖੋ ਜੇਕਰ ਪੁਲਿਸ ਮੁਲਾਜ਼ਮ ਹੋਣਗੇ ਤਾਂ ਕਿਸੇ ਨੂੰ ਡਰ ਹੋਏਗਾ ਜੀ। ਔਰ ਤੁਸੀਂ ਦੇਖੋ ਕਿ ਬੇਖੌਫ ਹੋ ਕੇ ਅਪਰਾਧੀ ਜਿਹੜੇ ਇੱਥੇ ਘੁੰਮਦੇ ਨੇ ਔਰ ਕਿਸੇ ਦਾ ਵੱਡਾ ਨੁਕਸਾਨ ਵੀ ਕਰ ਸਕਦੇ ਨੇ ਜੀ। ਸੋ ਇਸ ਕਰਕੇ ਪੁਲਿਸ ਚੌਂਕੀ ਹੋਣੀ ਇੱਥੇ ਬਹੁਤ ਜ਼ਰੂਰੀ ਹੈ ਜੀ। ਕਰੋੜਾਂ ਰੁਪਈਆ ਖਰਚ ਕਰਕੇ ਜਿਹੜਾ ਵਾ ਜੀ ਇਹ ਬੱਸ ਸਟੈਂਡ ਤਿਆਰ ਕੀਤਾ ਗਿਆ ਵਾ ਔਰ ਕਿਤੇ ਨਾ ਕਿਤੇ ਪ੍ਰਸ਼ਾਸਨ ਦਾ ਫਰਜ਼ ਬਣਦਾ ਵਾ ਇਸ ਵੱਲ ਧਿਆਨ ਦਿੱਤਾ ਜਾਵੇ ਔਰ ਪੁਲਿਸ ਚੌਂਕੀ ਪਹਿਲ ਦੇ ਆਧਾਰ 'ਤੇ ਬਣਾਈ ਜਾਵੇ, ਕਿਉਂਕਿ ਲਗਾਤਾਰ ਅਸੀਂ ਦੇਖ ਰਹੇ ਹਾਂ, ਲਗਾਤਾਰ ਇੱਥੇ ਜਿਹੜੇ ਆ ਜੀ ਤਕਰੀਬਨ ਜਿਹੜਾ ਵਾ ਅਪਰਾਧੀ ਘੁੰਮਦੇ ਨੇ, ਮੁੰਡੇ ਜਿਹੜੇ ਨੌਜਵਾਨ ਸ਼ਰਾਰਤੀ ਅਨਸਰ ਨੇ ਉਹ ਇੱਥੇ ਘੁੰਮਦੇ ਨੇ। ਅਸੀਂ ਦੇਖੋ ਜਿਹੜੇ ਸ਼ਰਾਰਤੀ ਅਨਸਰ ਉਹਨਾਂ ਨੂੰ ਬੇਨਤੀ ਵੀ ਕਰਾਂਗੇ ਵੀ ਇੱਦਾਂ ਦੇ ਕੰਮ ਨਾ ਕਰਨ, ਪਰ ਕਿਤੇ ਨਾ ਕਿਤੇ ਜਿਹੜੇ ਜਿਹੜੇ ਸ਼ਟਾਰੂ ਮੁੰਡੇ ਹੁੰਦੇ ਆ ਜੀ, ਇਹ ਨਹੀਂ ਮੰਨਦੇ। ਸੋ ਇਹਨਾਂ ਨੂੰ ਨੱਥ ਪਾਉਣ ਵਾਸਤੇ ਪੁਲਿਸ ਹੋਣੀ ਬਹੁਤ ਜ਼ਰੂਰੀ ਹੈ ਜੀ। ਪੁਲਿਸ ਚੌਂਕੀ ਹੋਏਗੀ, ਕਿਸੇ ਨੂੰ ਡਰ ਹੋਏਗਾ, ਖੌਫ ਹੋਏਗਾ, ਕਿਉਂਕਿ ਖਾਕੀ ਦਾ ਇੱਕ ਆਪਣਾ ਹੀ ਰੋਹਬ ਹੁੰਦਾ ਵਾ ਜੀ। ਖਾਕੀ ਵਰਦੀ ਦੇ ਜਦੋਂ ਇੱਥੇ ਮੁਲਾਜ਼ਮ ਚਾਰ ਖੜ੍ਹੇ ਹੋਣਗੇ ਤਾਂ ਲੋਕਾਂ ਨੂੰ ਡਰ ਹੋਏਗਾ ਔਰ ਗਲਤ ਕੰਮ ਕਰਨ ਤੋਂ ਪਹਿਲਾਂ 100 ਵਾਰੀ ਸੋਚੇਗਾ ਕੋਈ ਜੀ। ਸੋ ਇਹ ਹੁਣ ਇਸ ਸਮੇਂ ਦੇਖੋ ਤੁਸੀਂ ਰੱਬ ਆਸਰੇ ਆ ਜੀ, ਇੱਕ ਵਾਰੀ ਕੈਮਰਾ ਘੁਮਾ ਕੇ ਦਿਖਾਇਆ ਜੀ, ਇਹ ਸਾਰਾ ਬੱਸ ਸਟੈਂਡ ਜਿਹੜਾ ਵਾ ਰੱਬ ਆਸਰੇ ਆ। ਸੋ ਇਸ ਕਰਕੇ ਅਸੀਂ ਬੇਨਤੀ ਕਰ ਰਹੇ ਹਾਂ ਬਾਰ-ਬਾਰ ਔਰ ਬੇਨਤੀ ਦੇਖੋ ਅਸੀਂ ਪਿਛਲੇ ਸਮੇਂ 'ਚ ਵੀ ਖਬਰਾਂ ਦਿਖਾਈਆਂ ਸੀ, ਉਦੋਂ ਵੀ ਅਸੀਂ ਮੰਗ ਕੀਤੀ ਸੀ ਵੀ ਇੱਥੇ ਜਿਹੜਾ ਵਾ ਜੀ ਬੱਸ ਸਟੈਂਡ ਦੇ ਉੱਪਰ ਜਿਹੜਾ ਵਾ ਇਹ ਚੀਜ਼ਾਂ ਹੋਣੀਆਂ ਜ਼ਰੂਰੀ ਨੇ, ਪੁਲਿਸ ਚੌਂਕੀ ਹੋਣੀ ਬਹੁਤ ਜ਼ਰੂਰੀ ਆ। ਸੋ ਉਮੀਦ ਕਰਾਂਗੇ ਪ੍ਰਸ਼ਾਸਨ ਧਿਆਨ ਦੇਗਾ ਔਰ ਪਹਿਲ ਦੇ ਆਧਾਰ 'ਤੇ ਇਸ ਸਮੱਸਿਆ ਦਾ ਹੱਲ ਕੀਤਾ ਜਾਵੇਗਾ। ਸੋ ਗੁਰਦਾਸਪੁਰ ਤੋਂ ਵਿਜੇ ਸ਼ਰਮਾ ਦੇ ਨਾਲ ਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।